ਦੇ ਉੱਪਰ ਲੈ ਕੇ ਜਾਣਾ ਤਾਂ ਉਹ ਇਸ ਟਰੈਕ ਥਾਂ ਹੀ ਗਿਆ ਵਾ, ਤੇ ਜਿਹੜਾ ਭਾਖੜਾ ਬੰਨ੍ਹ ਦੇ ਥੱਲੇ ਮਸ਼ੀਨਾਂ ਗਈਆਂ ਉਹ ਇਸ ਟਰੈਕ ਤੋਂ ਗਈਆਂ, ਤੇ ਉਹ ਲੱਗਿਆ ਹੋਇਆ ਫਾਟਕ। ਜਾਣੀ ਹਾਂਜੀ ਦੋਸਤੋ, ਅੱਜ ਆਪਾਂ ਚੱਲਦੇ ਹਾਂ ਭਾਖੜਾ ਨੰਗਲ ਡੈਮ ਦੇਖਣ। ਭਾਖੜਾ ਤੇ ਨੰਗਲ ਜਿਹੜੇ ਹੈਗੇ ਆ, ਇਹ ਦੋਨੋਂ ਅਲੱਗ-ਅਲੱਗ ਡੈਮ ਆ, ਪਰ ਦੋਨੋਂ ਹੀ ਕਾਫੀ ਬਿਜਲੀ ਬਣਾਉਂਦੇ ਆ। ਜਿਹੜਾ ਆਪਾਂ ਚੱਲੇ ਹਾਂ, ਸਭ ਤੋਂ ਪਹਿਲਾਂ ਦੇਖਦੇ ਹਾਂ ਆਪਾਂ ਭਾਖੜਾ ਡੈਮ। ਅਤੇ ਇਹ ਜਿਹੜਾ ਰਸਤਾ ਥੋੜ੍ਹਾ ਜਿਹਾ ਇੱਥੇ ਟੁੱਟਿਆ ਹੋਇਆ, ਅਤੇ ਇਹਦੇ ਸੱਜੇ ਪਾਸੇ ਗੋਬਿੰਦ ਸਾਗਰ ਆ। ਗੋਬਿੰਦ ਸਾਗਰ ਦੇ ਵਿੱਚ ਛੋਟੇ ਛੋਟੇ ਟਾਪੂ ਆ। ਇਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਇੱਥੇ ਪਹਿਲਾਂ ਇਸ ਸਾਗਰ ਦੇ ਵਿੱਚ, ਪਹਿਲਾਂ ਤਾਂ ਸਾਗਰ ਦੀ ਆਪਾਂ ਦੇਖੀਏ ਕਿ ਇਹ ਜਿਹੜਾ ਸਾਗਰ ਆ ਇਹ ਬੰਦੇ ਨੇ ਬਣਾਇਆ ਹੋਇਆ, ਅਤੇ ਇਹਦੇ ਵਿੱਚ ਨੱਬੇ ਕਿਲੋਮੀਟਰ ਜਿਹੜੀ ਆ ਇਹਦੀ ਲੰਬਾਈ ਆ। ਇਸ ਵਿੱਚ ਅੱਠ ਮਿਲੀਅਨ ਮੈਗਾਲੀਟਰ ਪਾਣੀ, ਮਤਲਬ ਕਿ ਦੋ ਸੌ ਛਿਆਹਠ ਫੁੱਟ ਉੱਚਾ ਪਾਣੀ ਆ ਇਹਦੇ ਵਿੱਚ। ਉਨੀ ਤੇਜ਼ੀ ਦੇ ਨਾਲ ਜਦੋਂ ਪ੍ਰੈਸ਼ਰ ਆ ਜਿਹੜਾ ਉਹ ਕਿਸੇ ਚੱਕਰ ਦੇ ਉੱਤੇ ਜਾਂ ਇੱਕ ਟਰਬਾਈਨ ਦੇ ਉੱਤੇ ਪੈਂਦਾ ਤਾਂ ਉਹ ਵੱਡੀਆਂ ਤੋਂ ਵੱਡੀਆਂ ਮੋਟਰਾਂ ਨੂੰ ਘੁਮਾ ਸਕਦਾ, ਅਤੇ ਮੋਟਰ ਜਿੱਡੀ ਵੱਡੀ ਹੋਊਗੀ ਉਨੀ ਬਿਜਲੀ ਉਹ ਜ਼ਿਆਦਾ ਤਿਆਰ ਕਰੂਗੀ। ਆਪਾਂ ਇੱਕ ਪ੍ਰੋਸੈਸ ਸਮਝਦੇ ਹਾਂ ਵੀ ਬਿਜਲੀ ਕਿਵੇਂ ਬਣਦੀ ਆ। ਪਹਿਲਾਂ ਬਿਜਲੀ ਨਹੀਂ ਸੀ ਬਣਦੀ, ਪਹਿਲਾਂ ਆਟਾ ਪੀਸਣ ਵਾਸਤੇ ਪਾਣੀ ਦੀ ਤਾਕਤ ਦੀ ਵਰਤੋਂ ਕੀਤੀ ਜਾਂਦੀ ਸੀ। ਫਿਰ ਇਹਨਾਂ ਨੇ ਕੀ ਕੀਤਾ ਕਿ ਥੱਲੇ ਉਹੀ ਸਿਸਟਮ ਲਾਤਾ ਅਤੇ ਪਾਣੀ ਨੂੰ ਜ਼ਿਆਦਾ ਪ੍ਰੈਸ਼ਰ ਦੇ ਨਾਲ ਪਾਇਆ, ਉੱਪਰ ਜਨਰੇਟਰ ਲਾਤਾ। ਜਦੋਂ ਜਨਰੇਟਰ ਚੱਲ ਪਿਆ, ਥ ਥੱਲਿਓਂ ਟਰਬਾਈਨ ਘੁੰਮ ਪਈ, ਤਾਂ ਉੱਤੋਂ ਜਨਰੇਟਰ ਵੀ ਘੁੰਮੂਗਾ ਅਤੇ ਉਹ ਬਿਜਲੀ ਤਿਆਰ ਕਰੂਗਾ, ਅਤੇ ਉਹ ਬਿਜਲੀ ਤਿਆਰ ਕਰਕੇ ਸਾਡੇ ਘਰਾਂ ਨੂੰ ਆਊਗੀ। ਇਸ ਵੀਡੀਓ ਦੇ ਵਿੱਚ ਡੈਮ ਦੇ ਅੰਦਰ ਕਿੱਦਾਂ ਦੀਆਂ ਗੁਫਾਵਾਂ ਹੁੰਦੀਆਂ ਨੇ, ਆਪਾਂ ਗੁਫਾਵਾਂ ਵੀ ਦੇਖਾਂਗੇ, ਅਤੇ ਇਸੇ ਵੀਡੀਓ ਦੇ ਵਿੱਚ ਆਪਾਂ ਡੈਮ ਦੇ ਨੇੜਿਓਂ ਤੇੜਿਓਂ ਵੀਡੀਓਗ੍ਰਾਫੀ ਕਰਨ ਦੀ ਕੋਸ਼ਿਸ਼ ਕਰਾਂਗੇ। ਜਿੱਥੇ ਕਿ ਉਹਨਾਂ ਨੇ ਲਿਖਿਆ ਹੋਇਆ ਵੀ ਇੱਥੇ ਫੋਟੋਗ੍ਰਾਫੀ ਮਨ੍ਹਾ ਹੈ, ਉੱਥੋਂ ਨਹੀਂ ਆਪਾਂ ਫੋਟੋਗ੍ਰਾਫੀ ਕਰਦੇ। ਪਰ ਬਹੁਤ ਚੀਜ਼ਾਂ ਨੇ ਜਿਹੜੀਆਂ ਸੀਕਰੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਸਣਗੀਆਂ, ਇਸ ਕਰਕੇ ਇਸ ਵੀਡੀਓ ਨੂੰ ਪੂਰੀ ਦੇਖਿਓ। ਅਤੇ ਆਪਾਂ ਡੈਮ ਦੀ ਗੱਲ ਕਰਦੇ ਸੀ, ਜਿਹੜਾ ਡੈਮ ਆਪਾਂ ਨੂੰ ਦਿਸਣਾ ਸ਼ੁਰੂ ਹੋ ਗਿਆ। ਡੈਮ ਦੇ ਉੱਪਰਲੇ ਪਾਸੇ ਜਿਹੜੀ ਸੜਕ ਬਣੀ ਹੋਈ ਆ ਉਹ ਉੱਪਰੋਂ ਤੀਹ ਕੁ ਫੁੱਟ ਜਾਣੀ ਕਿ ਕਹਿ ਲਓ ਵੀ ਚ- ਚੌੜੀ ਆ, ਪਰ ਥੱਲਿਓਂ ਜਿਉਂ-ਜਿਉਂ ਆਪਾਂ ਥੱਲੇ ਨੂੰ ਜਾਂਦੇ ਹਾਂ ਤਾਂ ਛੇ ਸੌ ਪੱਚੀ ਫੁੱਟ ਐਂਡ ਜਾ ਕੇ ਜਿਹੜਾ ਛੇ ਸੌ ਪੱਚੀ ਫੁੱਟ ਚੌੜਾ ਹੋ ਜਾਂਦਾ। ਜਿਹੜੀ ਇਹਦੀ ਉਚਾਈ ਆ ਦੋ ਸੌ ਛੱਬੀ ਮੀਟਰ ਆ। ਉਹ ਜਿਹੜੇ ਆਪਾਂ ਨੂੰ ਚਾਰ ਦਿਸਦੇ ਪਏ ਆ ਦਰਵਾਜ਼ੇ, ਇਹ ਜਦੋਂ ਪਾਣੀ ਦਾ ਫਲੋ ਦਰਵਾਜ਼ਿਆਂ ਨੂੰ ਵੀ ਕ੍ਰੋਸ ਕਰਨ ਲੱਗ ਜਾਵੇ, ਜਾਣੀ ਕਿ ਇੰਨਾ ਪਾਣੀ ਭਰ ਜਾਵੇ ਬਰਸਾਤਾਂ ਦੇ ਵਿੱਚ, ਤਾਂ ਉਹ ਦਰਵਾਜ਼ਿਆਂ ਨੂੰ ਫਿਰ ਖੋਲ੍ਹਦੇ ਆ। ਉਸ ਵਕਤ ਦਰਿਆਵਾਂ, ਨਦੀਆਂ, ਨਹਿਰਾਂ ਜਿਹੜੀਆਂ ਨੇ ਉਹ ਪੂਰੀਆਂ ਭਰ ਭਰ ਕੇ ਚੱਲਦੀਆਂ ਨੇ। ਇਹਦਾ ਵੀ ਪ੍ਰੋਸੈਸ ਆ, ਇਹ ਨਹੀਂ ਹੈਗਾ ਵੀ ਇਹਨਾਂ ਨੇ ਆਪਦੀ ਮਰਜ਼ੀ ਨਾਲ ਖੋਲ੍ਹ ਦੇਣਾ। ਸਾਰੀ ਰਿਪੋਰਟ ਸੈਂਟਰ ਨੂੰ ਜਾਂਦੀ ਆ ਅਤੇ ਸਾਰੇ ਹੀ ਫਿਰ ਉੱਪਰੋਂ ਥੱਲੇ ਆਉਂਦੀ ਆ, ਫਿਰ ਨਹਿਰੀ ਮਹਿਕਮਿਆਂ ਨੂੰ ਜਾਂਦੇ ਆ। ਜਿਹੜੇ ਪਿੰਡ ਖਾਲੀ ਕਰਾਉਣੇ ਹੁੰਦੇ ਆ, ਪੁਲਿਸ ਮਹਿਕਮਾ, ਹੋਰ ਡਾਕਟਰ ਮਹਿਕਮਾ, ਟੀਚਰ ਮਹਿਕਮਾ, ਇਹ ਸਭ ਦੀ ਡਿਊਟੀ ਲੱਗਦੀ ਆ ਪਿੰਡ ਖਾਲੀ ਕਰਾਉਣੇ। ਹੋਰ ਇਹ ਇੱਥੇ ਦੀ ਫਿਸ਼ ਮਾਰਕੀਟ ਆ। ਇੱਥੇ ਲੋਕ ਦੂਰੋਂ ਦੂਰੋਂ ਲੋਕ ਮੱਛੀ ਖਾਣ ਆਉਂਦੇ ਆ ਅਤੇ ਇੱਥੇ ਮੈਨੂੰ ਲੱਗਦਾ ਇੱਥੇ ਦੀ ਫਰੈਸ਼ ਹੋਣੀ ਆ, ਜਿਹੜੀ ਇਸ ਪਾਣੀ 'ਚੋਂ ਕੱਢਦੇ ਆ ਉਹ ਮੱਛੀ ਹੋਣੀ ਆ। ਇੱਥੇ ਇੱਕ ਆਹ ਬੋਰਡ ਲੱਗਿਆ ਹੋਇਆ ਸੀ, ਇਹਦੇ 'ਤੇ ਲਿਖਿਆ ਸੀ ਕਿਲੋਮੀਟਰ, ਅਤੇ ਇਹ ਲਿਖਿਆ ਅਨੰਦਪੁਰ ਸਾਹਿਬ ਤੀਹ ਕਿਲੋਮੀਟਰ ਅਤੇ ਚੰਡੀਗੜ੍ਹ ਇੱਥੋਂ ਇੱਕ ਸੌ ਪੰਦਰਾਂ ਕਿਲੋਮੀਟਰ। ਅਤੇ ਹੁਣ ਆਪਾਂ ਡੈਮ ਵੱਲ ਨੂੰ ਜਾ ਰਹੇ ਹਾਂ। ਆਪਾਂ ਡੈਮ ਦੀ ਗੱਲ ਕਰੀਏ, ਜਿਹੜਾ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਡੈਮ ਦੀ ਉੱਪਰੋਂ ਜਿਹੜੀ ਚੜਾਈ ਆ ਉਹ ਤੀਹ ਫੁੱਟ ਆ, ਥੱਲਿਓਂ ਦੋ ਸੌ ਪੈਂਹਠ ਫੁੱਟ ਆ। ਅਤੇ ਦੂਜੀ ਗੱਲ ਆ ਵੀ ਇਹ ਉੱਨੀ ਸੌ ਅਠਤਾਲੀ 'ਚ ਬਣਨਾ ਸ਼ੁਰੂ ਹੋਇਆ ਸੀ ਅਤੇ ਇਸ ਪਾਣੀ ਦੇ ਵਿੱਚ ਦੋ ਸੌ ਇਕਹੱਤਰ ਪਿੰਡ ਆ ਗਏ ਸੀ ਅਤੇ ਦੋ ਸੌ ਇਕਹੱਤਰ ਪਿੰਡਾਂ ਦਾ ਮੁੜ ਵਸੇਵਾ ਕੀਤਾ ਗਿਆ। ਲੋਕਾਂ ਦੇ ਘਰ ਇਹਦੇ ਵਿੱਚ ਹੀ ਡੁੱਬ ਗਏ ਅਤੇ ਜਿਹੜੇ ਨੀਵੇਂ ਪਹਾੜ ਸੀ ਉਹ ਵੀ ਇਹਦੇ ਵਿੱਚ ਡੁੱਬ ਗਏ ਜਾਂ ਟਾਪੂ ਵਾਂਗੂ ਵਿੱਚ ਖੜ੍ਹੇ ਆ। ਆਪਾਂ ਉਹਨੂੰ ਵੀ ਦੇਖਦੇ ਹਾਂ। ਆਪਾਂ ਚੱਲੀਏ ਪਹਿਲਾਂ ਡੈਮ ਵੱਲ ਨੂੰ। ਇਹ ਡੈਮ ਦਾ ਦੂਸਰਾ ਹਿੱਸਾ, ਉਹ ਉੱਪਰੋਂ ਫਲੱਡ ਗੇਟ ਅਤੇ ਥੱਲੇ ਸਤਲੁਜ ਦਰਿਆ ਅਤੇ ਨਾਲ ਹੀ ਇੱਧਰਲੇ ਪਾਸੇ ਪਾਵਰ ਯੂਨਿਟ ਲੱਗਿਆ ਹੋਇਆ, ਜਿੱਥੇ ਕਹਿ ਲਓ ਵੀ ਬਿਜਲੀ ਭੇਜੀ ਜਾਂਦੀ ਆ ਇੱਥੋਂ। ਇਹ ਟਰੈਕ ਆ, ਇਹ ਵੀ ਸਪੈਸ਼ਲ ਟਰੈਕ ਆ। ਜਿਵੇਂ ਇੱਕ ਉਧਰ ਨੂੰ ਸ਼ਿਮਲੇ ਵੱਲ ਜਾਂਦੇ ਆ ਆਪਾਂ, ਨੈਰੋ ਗੇਜ ਟਰੈਕ ਆ, ਇਹ ਉਸ ਤੋਂ ਆਮ ਰੇਲ ਗੱਡੀ ਨਾਲੋਂ ਚੌੜਾ ਟਰੈਕ ਆ। ਇੱਕ ਪੈਰ ਆਪਾਂ ਲਾ ਕੇ ਦੇਖਦੇ ਹਾਂ, ਦੋ ਪੈਰ, ਤਿੰਨ ਪੈਰ, ਚਾਰ ਪੈਰ, ਪੰਜ ਪੈਰ, ਛੇ ਕੁ ਪੈਰ ਦਾ ਹੈਗਾ ਇਹ, ਚੌੜਾ ਲੱਗਦਾ ਟਰੈਕ। ਇਸ ਟਰੈਕ ਦੇ ਰਾਹੀਂ ਸਾਰਾ ਸਮਾਨ ਭਾਖੜਾ ਬੰਨ੍ਹ ਨੂੰ ਜਾਂਦਾ ਜਾਂ ਗਿਆ ਸੀ, ਹੁਣ ਤਾਂ ਉੱਥੇ ਤਕਰੀਬਨ ਹੈਗਾ ਹੀ ਆ। ਤੇ ਇੱਧਰ ਵੀ ਆ ਇਹੀ ਟਰੈਕ, ਆਹ ਵੀ ਟਰੈਕ ਆ। ਇਹ ਸਾਰਾ ਸਮਾਨ ਜਿਹੜਾ ਤਾਂ ਭਾਖੜਾ ਬੰਨ੍ਹ ਦੇ ਉੱਪਰ ਲੈ ਕੇ ਜਾਣਾ ਤਾਂ ਉਹ ਇਸ ਟਰੈਕ ਥਾਂ ਹੀ ਗਿਆ ਵਾ, ਤੇ ਜਿਹੜਾ ਭਾਖੜਾ ਬੰਨ੍ਹ ਦੇ ਥੱਲੇ ਮਸ਼ੀਨਾਂ ਗਈਆਂ ਉਹ ਇਸ ਟਰੈਕ ਤੋਂ ਗਈਆਂ। ਤੇ ਉਹ ਲੱਗਿਆ ਹੋਇਆ ਫਾਟਕ, ਜਾਣੀ ਕਿ ਅੱਜ ਕੱਲ੍ਹ ਇਹਦਾ ਮਤਲਬ ਚੱਲਦੀ ਨਹੀਂ ਹੋਣੀ ਇਹ ਟਰੈਕ। ਹੋ ਸਕਦਾ ਕਿ ਕਦੇ ਚੱਲਦਾ ਹੋਵੇ ਇਹ, ਜਾਂ ਹੋ ਸਕਦਾ ਵੀ ਜਦੋਂ ਲੋੜ ਆ ਉਦੋਂ ਚਲਾ ਲੈਣ।
ਇੱਥੋਂ ਪਤਾ ਕੀਤਾ ਕਿ ਇਹ ਟ੍ਰੇਨ ਆ ਜਿਹੜੀ ਨੰਗਲ ਤੋਂ ਅੱਜ ਵੀ ਚੱਲਦੀ ਆ। ਇਹਦੀਆਂ ਜਿਹੜੀਆਂ ਬੋਗੀਆਂ ਨੇ ਜਾਂ ਇਹਦੇ ਡੱਬੇ ਆ, ਉਹ ਅੱਜ ਵੀ ਲੱਕੜ ਦੇ ਬਣੇ ਹੋਏ ਆ ਅਤੇ ਪੁਰਾਣੇ ਸਟਾਈਲ ਦੇ ਬਣੇ ਹੋਏ ਆ। ਪਹਿਲਾਂ ਲੋਕ ਜਦੋਂ ਭਾਖੜਾ ਬੰਨ੍ਹ ਕੰਮ ਕਰਨ ਆਉਂਦੇ ਹੁੰਦੇ ਸੀ ਤਾਂ ਨੰਗਲ ਟਾਊਨਸ਼ਿਪ ਵਸਿਆ ਸੀ ਅਤੇ ਉੱਥੋਂ ਲੋਕ ਉਸ ਟ੍ਰੇਨ ਦੇ ਵਿੱਚ ਕਹਿੰਦੇ ਵੀ ਢੋਲਕੀ ਵਾਲਾ ਵੀ ਹੁੰਦਾ ਸੀ, ਗਾਉਂਦੇ ਹੀ ਆਉਂਦੇ ਹੁੰਦੇ ਸੀ। ਇਹ ਡੇਢ ਦੋ ਘੰਟੇ ਦਾ ਜਿਹੜਾ ਸਫ਼ਰ ਆ ਅਤੇ ਉਹਦੇ ਵਿੱਚ ਗਾ ਕੇ ਸਫ਼ਰ ਕੱਢਦੇ ਹੁੰਦੇ ਸੀ ਉਹ। ਅਤੇ ਹੁਣ ਆਪਾਂ ਨਾ ਭਾਖੜਾ ਬੰਨ੍ਹ ਦੀਆਂ ਸੜਕਾਂ ਦੇ ਉੱਤੇ ਘੁੰਮ ਰਹੇ ਹਾਂ, ਜਿਹੜੀਆਂ ਭਾਖੜਾ ਬੰਨ੍ਹ ਦੇ ਦੂਜੇ ਪਾਸੇ ਚਲੀਆਂ ਜਾਂਦੀਆਂ ਨੇ। ਹੁਣ ਆਪਾਂ ਤੁਹਾਨੂੰ ਦਿਖਾਉਣਾ ਕਿ ਇਹ ਭਾਖੜਾ ਬੰਨ੍ਹ ਦੀ ਹੋਈ ਟਨਲ ਆ ਅਤੇ ਅੱਗੇ ਦਿਖਾਉਣਾ ਤੁਹਾਨੂੰ ਵੀ ਕਈ ਜਗ੍ਹਾ ਦੇ ਉੱਤੇ ਟਨਲਾਂ ਇੱਦਾਂ ਦੀਆਂ ਆ ਜਾਂਦੀਆਂ ਨੇ ਕਿ ਜਿੱਥੇ ਕਹਿ ਲਓ ਵੀ ਵੜਨਾ ਵੀ ਔਖਾ ਹੋ ਜਾਂਦਾ, ਬੰਦੇ ਨੂੰ ਡਰ ਲੱਗਦਾ ਅਤੇ ਇੱਥੇ ਜੇ ਗੱਡੀ ਦੀ ਕਰੋਸਿੰਗ ਆ ਹੋ ਨਹੀਂ ਸਕਦੀ। ਅਤੇ ਆਪਾਂ ਆ ਗਏ ਹਾਂ ਅੰਦਰ ਜਿਹੜੀ ਟਰਬਾਈਨ ਚੱਲਦੀ ਆ। ਕਿਸੇ ਵੀ ਡੈਮ ਦੇ ਵਿੱਚ ਜਿਹੜੀ ਟਰਬਾਈਨ ਚੱਲਦੀ ਆ ਨਾ, ਉਹ ਐਡੀ ਵੱਡੀ ਮੋਟਰ ਹੁੰਦੀ ਆ ਜਿਹਦੇ ਵਿੱਚੋਂ ਬਿਜਲੀ ਤਿਆਰ ਕੀਤੀ ਜਾਂਦੀ ਆ। ਅਤੇ ਮੈਂ ਤੁਹਾਨੂੰ ਹੋਰ ਵੀ ਦਿਖਾਉਣਾ, ਇਹ ਇਕੱਲੀ ਇੱਕ ਨਹੀਂ ਹੁੰਦੀ, ਕਈ ਚੱਲਦੀਆਂ ਨੇ ਇੱਥੇ। ਪਾਣੀ ਦਾ ਪ੍ਰੈਸ਼ਰ ਇੰਨੀ ਤੇਜ਼ ਆ ਕਿ ਕਈ ਚੱਲਦੀਆਂ ਨੇ ਟਰਬਾਈਨਾਂ। ਇਹ ਇੰਨੀ ਤੇਜ਼ ਇਹਨਾਂ ਨੇ ਚੱਲੀ ਜਾਣਾ ਅਤੇ ਬਿਜਲੀ ਤਿਆਰ ਕਰਕੇ ਇਹਨਾਂ ਨੇ ਭੇਜੀ ਜਾਣਾ। ਭਾਖੜਾ ਦੇ ਵਿੱਚ ਜੇ ਕੋਈ ਵੱਡੀ ਮਸ਼ੀਨਰੀ ਉਤਾਰੀ ਜਾਂਦੀ ਆ ਤਾਂ ਆਹ ਲਿਫਟਾਂ ਨੂੰ ਵਰਤਿਆ ਜਾਂਦਾ। ਕਿਸ਼ਤੀਆਂ ਵੀ ਇਸੇ ਲਿਫਟਾਂ ਰਾਹੀਂ ਉਤਾਰੀਆਂ ਜਾਂਦੀਆਂ। ਇਹ ਇੱਕ ਨਹੀਂ ਹੈਗੀਆਂ, ਕਈ ਬਣੀਆਂ ਹੋਈਆਂ ਨੇ। ਇਹਦਾ ਆਲਾ ਦੁਆਲਾ ਉਤਾਰ ਦਿੱਤਾ ਜਾਂਦਾ ਤਾਂ ਇਹਦੇ ਵਿੱਚ ਬੋਟ ਰੱਖ ਕੇ ਅਤੇ ਇਹਨੂੰ ਪਾਣੀ ਦੇ ਵਿੱਚ ਉਤਾਰਨ ਵਾਸਤੇ ਜਾਂ ਕੋਈ ਵੱਡੀ ਮਸ਼ੀਨਰੀ ਉਤਾਰਨ ਵਾਸਤੇ। ਸੁਣਿਆ ਵਾ ਕਿ ਅੱਜ ਕੱਲ੍ਹ ਉੱਥੇ ਬੋਟਿੰਗ ਵੀ ਹੁੰਦੀ ਆ। ਇੱਕ ਦੇਖਣ ਨੂੰ ਛੋਟਾ ਲੱਗਦਾ ਪਰ ਇਹ ਕਾਫੀ ਹਾਈਟ ਦੇ ਉੱਤੋਂ ਇੱਦਾਂ ਟਰੋਲੀ ਥੱਲੇ ਨੂੰ ਜਾਂਦੀ ਆ ਅਤੇ ਆਪਾਂ ਥੱਲੇ ਜਾ ਕੇ ਅਤੇ ਉਸ ਡੈਕ 'ਤੇ ਪਹੁੰਚ ਸਕਦੇ ਹਾਂ। ਡੈਕ ਆ ਗਿਆ ਅਤੇ ਇੱਥੇ ਉਤਰਦੇ ਹਾਂ। ਇਸ ਡੈਮ ਨੂੰ ਬਣਨ ਵਾਸਤੇ ਦੋ ਸੌ ਪੰਤਾਲੀ ਕਰੋੜ ਰੁਪਈਏ ਲੱਗੇ ਸੀ ਉੱਨੀ ਸੌ ਅਠਤਾਲੀ ਦੇ ਵਿੱਚ, ਯਾਨੀ ਕਿ ਟੂ ਪੁਆਇੰਟ ਫੋਰ ਬਿਲੀਅਨ। ਅਤੇ ਇਹਨੂੰ ਅਮਰੀਕਾ ਦੇ ਹੀ ਇੰਜੀਨੀਅਰ ਸੀ ਜਿਨ੍ਹਾਂ ਨੇ ਇਹ ਡੈਮ ਬਣਾਇਆ। ਜਿਹੜਾ ਭਾਖੜਾ ਡੈਮ ਆ ਇਹ ਤੇਰ੍ਹਾਂ ਸੌ ਪੱਚੀ ਮੈਗਾਵਾਟ ਦਾ। ਜਿਹੜੇ ਜਗ੍ਹਾ ਹੁਣ ਆਪਾਂ ਆਏ ਹਾਂ, ਇਹ ਇੰਜੀਨੀਅਰਿੰਗ ਦੀ ਇੱਕ ਬੇਮਿਸਾਲ ਤਕਨੀਕ ਕਹਿ ਲਓ ਵੀ ਉਦਾਹਰਣ ਆ ਇਹ। ਅਤੇ ਇਹ ਪਹਾੜੀ ਕੱਟ ਕੇ ਉਹਦੇ ਵਿੱਚ ਹੀ ਬਣਾ ਤਾ, ਜਾਣੀ ਕਿ ਇਹਨਾਂ ਨੂੰ ਬੇਸ ਬਣਾਉਣ ਦੀ ਵੀ ਜ਼ਿਆਦਾ ਲੋੜ ਨਹੀਂ ਪਈ। ਇਹ ਪੰਜ ਮੈਗਾਵਾਟ ਦਾ ਵਾ। ਸਿਕਿਉਰਿਟੀ ਰੀਜ਼ਨ ਕਰਕੇ ਮੈਂ ਇਹਦਾ ਨਾਮ ਨਹੀਂ ਦੱਸ ਸਕਦਾ। ਅਤੇ ਇਸ ਡੈਮ ਦੇ ਅੰਦਰ ਲੰਮੀਆਂ ਲੰਮੀਆਂ ਗੁਫਾਵਾਂ ਬਣੀਆਂ ਹੋਈਆਂ ਜਿਹੜੀਆਂ ਡਰਾਉਂਦੀਆਂ ਨੇ, ਪਾਣੀ ਨੂੰ ਇਕੱਠਾ ਕਰਦੀਆਂ ਨੇ, ਲੈ ਕੇ ਆਉਂਦੀਆਂ ਨੇ। ਕਿਸੇ ਜਗ੍ਹਾ, ਇਸ ਜਗ੍ਹਾ ਪਾਣੀ ਮੇਰੇ ਖਿਆਲ ਲੀਕ ਹੋ ਗਿਆ ਜਾਂ ਕੋਈ ਗੱਲਬਾਤ ਹੋ ਗਈ, ਅਤੇ ਇਸ ਤਰੀਕੇ ਦੇ ਨਾਲ ਇਹ ਡੈਮ ਆ ਜਿਹੜੇ ਕੰਮ ਕਰ। ਡੈਮ ਵਾਲੇ ਇੱਥੇ ਵੀ ਇੱਕ ਸੁਰੰਗ ਬਣਾ ਰਹੇ ਆ। ਇਹ ਕਹਿੰਦੇ ਵੀ ਸੱਤ ਕਿਲੋਮੀਟਰ ਲੰਮੀ ਆ, ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਆ। ਅਸੀਂ ਚਲੇ ਗਏ, ਅਸੀਂ ਕਿਹਾ ਵੀ ਲੈ ਵੀ ਅੱਗੇ ਜਾ ਕੇ ਦੇਖਦੇ ਹਾਂ ਵੀ ਕਿੱਧਰ ਨਿਕਲਦੀ ਆ। ਉਹ ਬਾਅਦ 'ਚ ਪਤਾ ਲੱਗਿਆ ਵੀ ਇੱਥੋਂ ਹੀ ਮੁੜਨਾ ਪੈਣਾ ਤੁਹਾਨੂੰ ਵਾਪਸ। ਫਿਰ ਇੱਕ ਜਗ੍ਹਾ ਕੱਟ ਸੀਗਾ, ਫਿਰ ਉਸ ਕੱਟ ਤੋਂ ਗੱਡੀ ਵਾਪਸ ਲਈ ਤਾਂ ਅਸੀਂ ਵਾਪਸ ਆਏ, ਕਿਉਂਕਿ ਇੰਨਾ ਵੀ ਰਿਸਕ ਜ਼ਿੰਦਗੀ ਦੇ ਵਿੱਚ ਨਹੀਂ ਲੈਣਾ ਚਾਹੀਦਾ। ਅਤੇ ਇਹਦੇ ਨਾਲ ਹੀ ਆਪਣਾ ਸਫ਼ਰ ਆ ਜਿਹੜਾ ਮੁਕੰਮਲ ਹੁੰਦਾ। ਅਤੇ ਇਹ ਜਿਹੜੇ ਆ ਟਾਪੂ ਬਣੇ ਹੋਏ ਆ ਗੋਬਿੰਦ ਸਾਗਰ ਦੇ ਵਿੱਚ, ਜਦੋਂ ਪਾਣੀ ਭਰ ਜਾਂਦਾ, ਜਿਹੜਾ ਆਪਾਂ ਚਿੱਟਾ ਚਿੱਟਾ ਦੇਖਦੇ ਹਾਂ ਟਾਪੂਆਂ ਦੇ ਥੱਲੇ, ਇਹ ਕੋਈ ਦਸ ਵੀਹ ਫੁੱਟ ਦਾ ਜਾਣੀ ਕਿ ਡਿਸਟੈਂਸ ਹੋਣਾ। ਜਦੋਂ ਪਾਣੀ ਭਰ ਜਾਂਦਾ ਤਾਂ ਦਰੱਖਤਾਂ ਤੱਕ ਪਾਣੀ ਆ ਜਾਂਦਾ। ਲੋਕ ਇਹਨਾਂ ਦੇ ਵਿੱਚ ਦੀ ਕਿਸ਼ਤੀਆਂ ਲੈ ਕੇ ਜਾਂਦੇ ਆ ਅਤੇ ਆਪਾਂ ਵੀ ਇਹਨਾਂ ਦੇ ਵਿੱਚ ਕਿਸ਼ਤੀ ਚਲਾਈ ਆ ਪਿਛਲੇ ਵਲੋਗ ਦੇ ਵਿੱਚ। ਅਤੇ ਜੇ ਤੁਹਾਨੂੰ ਲੱਗਦਾ ਵਾ ਤਾਂ ਮੇਰਾ ਪਿਛਲਾ ਵਲੋਗ ਦੇਖ ਸਕਦੇ ਹੋ ਤੁਸੀਂ, ਉਹਦੇ ਵਿੱਚ ਇਹਦੇ ਇਸ ਪਾਣੀ ਦੀ ਕਹਿ ਲਓ ਵੀ ਹਾਈ ਸਪੀਡ ਬੋਟ ਜਿਹੜੀ ਸਿਕਸਟੀ ਪਲੱਸ ਕਿਲੋਮੀਟਰ ਗਈ, ਉਹ ਵੀ ਇੱਥੇ ਚਲਾਈ ਅਤੇ ਉਹਦੇ ਵੀ ਨਜ਼ਾਰੇ ਆ ਜਿਹੜੇ ਇੱਦੋਂ ਪਿਛਲੇ ਵਲੋਗ ਦੇ ਵਿੱਚ ਪਏ ਆ। ਅਤੇ ਇਸ ਚੈਨਲ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਕੋਸ਼ਿਸ਼ ਕਰੋ ਵੀ ਸ਼ੇਅਰ ਵੀ ਕਰ ਦਿਓ ਅਤੇ ਲਾਈਕ ਵੀ ਕਰ ਦਿਓ। ਅਤੇ ਹੁਣ ਆਪਾਂ ਕਰੀਏ ਵਾਪਸੀ ਲੁਧਿਆਣੇ ਵੱਲ ਨੂੰ। ਦਿਓ ਜੀ ਇਜਾਜ਼ਤ।